ਕਦੇ ਵੀ ਆਪਣੇ ਬੱਚੇ ਨੂੰ ਗਲਤ ਬਚਨ ਨਹੀਂ ਕਰਨੇ ਚਾਹੀਦੇ, ਤੇਰਾ ਤਾਂ ਕੁਝ ਨਹੀਂ ਬਣ ਸਕਦਾ, ਆਪਾਂ ਆਪ ਹੀ ਕਹਿ ਦਿੰਦੇ ਆ। ਪਾਠ 25 ਜਪਜੀ ਸਾਹਿਬ ਦੇ ਕਰਦੇ ਆ, 25 ਪਾਠ ਜਪਜੀ ਸਾਹਿਬ ਦੇ ਥੋੜੇ ਨਹੀਂ ਹੁੰਦੇ। ਅਰਦਾਸ ਕਰਨ ਦੀ ਲੋੜ ਨਹੀਂ ਪੈਂਦੀ, ਫੁਰਨੇ ਨਾਲ ਕੰਮ ਚੱਲਦੇ। ਕਹਿ ਆਪਾਂ ਆਪਣੇ ਬੱਚੇ ਨੂੰ ਰਹੇ ਆ, ਤੇਰਾ ਕੁਝ ਨਹੀਂ ਬਣਦਾ, ਤੂੰ ਤਾਂ ਪੜ੍ਹਾਈ ਨਹੀਂ ਕਰਦਾ। ਆਪਾਂ ਨੂੰ ਕੀ ਪਤਾ ਉਹਦਾ ਵੀ ਉਹਦਾ ਕੀ ਬਣਨਾ, ਪਰਮੇਸ਼ਰ ਨੂੰ ਪਤਾ। ਡਿਊਟੀ ਆਪਣੀ ਹੈ ਵੀ ਪੁੱਤਰ ਪੜ੍ਹਾਈ ਕਰਿਆ ਕਰ, ਬਚਨ ਨਹੀਂ ਗਲਤ ਕਰਨੇ ਚਾਹੀਦੇ। ਹੁਣ ਅਗਲਾ ਪੁੱਛਦਾ ਕੀ ਹਾਲ ਹੈ, ਕਹਿਣਾ ਚਾਹੀਦਾ ਵੀ ਬੜੀ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ, ਬਹੁਤ ਚੜ੍ਹਦੀ ਕਲਾ, ਬੜੀ ਕਿਰਪਾ। ਕਈਆਂ ਨੂੰ ਬਹੁਤ ਮਾੜੀ ਆਦਤ ਹੁੰਦੀ ਹੈ, ਉਹ ਕਹਿੰਦੇ ਕੁਛ ਨਹੀਂ ਹੈ ਜੀ। ਸਭ ਤੋਂ ਮਾੜੇ ਬਚਨ ਨੇ ਇਹ। ਇੱਕ ਆਪਣੇ ਕੋਲ ਆਉਂਦਾ ਸੀ ਸੇਵਾਦਾਰ, ਉਹਨੂੰ ਜਦ ਮਰਜ਼ੀ ਪੁੱਛ ਲਓ, ਸਾਰੀ ਉਮਰ ਲੰਘ ਗਈ ਉਹਦੀ। ਉਹਨੂੰ ਬਹੁਤ ਸਮਝਾਇਆ, ਇਦਾਂ ਨਾ ਕਿਹਾ ਕਰ, ਤੂੰ ਕਿਹਾ ਕਰ ਵੀ ਚੜ੍ਹਦੀ ਕਲਾ।